ਦੀ ਖਬਰ ਸਾਹਮਣੇ ਆਈ। ਦੱਸਦੇ ਕਿ ਐਨਆਰਆਈ ਰੁਪਿੰਦਰ ਸਿੰਘ ਰੂਮੀ ਤਿੰਨ ਸਾਲ ਪਹਿਲਾਂ ਅਮਰੀਕਾ ਤੋਂ ਆਇਆ ਹੈ ਅਤੇ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜਿਆ ਸੀ, ਜੋ ਕਿ ਕੁਝ ਵੋਟਾਂ ਦੇ ਫਰਕ ਦੇ ਨਾਲ ਹਾਰ ਗਿਆ ਸੀ ਅਤੇ ਸਮਾਜ ਸੇਵੀਆਂ ਸੇਵੀ ਗਤੀਵਿਧੀਆਂ ਦੇ ਵਿੱਚ ਰੁਚੀ ਰੱਖਦਾ ਹੈ।
ਘੁਮਾਣੀ ਗਿਆ ਸੀ, ਘੁਮਾਣੋਂ ਬਟਾਲੇ ਚਲ ਗਿਆ। ਉੱਥੋਂ ਫਰੈਂਡ ਸਰਕਲ ਨਾਲ ਆਪਾਂ ਉੱਥੋਂ ਰੋਟੀ ਰਾਟੀ ਖਾ ਕੇ ਘੁੰਮ ਫਿਰ ਕੇ ਤੇ ਆਏ ਹਾਂ। ਸਵਾ ਕੁ ਗਿਆਰਾਂ ਵਜੇ ਆ ਕੇ ਮੈਂ ਲੰਮਾ ਪੈ ਗਿਆ ਤੇ ਸ- ਬਾਰਾਂ ਕੁ ਚਾਲੀ ਤੇ ਮੈਨੂੰ ਖੜਾਕਾ ਜਿਹਾ ਸੁਣਿਆ। ਮੈਂ ਉੱਠਿਆ, ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਖੜਾਕਾ ਜਿਹਾ ਹੋਇਆ। ਉਹ ਕਹਿੰਦੇ ਨਹੀਂ ਨਹੀਂ, ਕੋਈ ਬੱਲੀ ਉੱਥੇ ਹੋਣੀ ਹੈ। ਜੇ ਮੈਂ ਉੱਥੇ ਚੈੱਕ ਕੀਤਾ ਸਾਰਾ ਬਾਹਰ ਆ ਕੇ ਤੇ ਕੁਛ ਵੀ ਨਹੀਂ। ਸਵੇਰੇ ਸਾਢੇ ਕੁ ਛੇ ਵਜੇ ਜਦੋਂ ਚਾਚਾ ਜੀ ਦੀ ਕਾਲ ਆਉਂਦੀ ਹੈ ਵੀ ਕੋਈ ਗੱਲਬਾਤ ਹੋਈ, ਮੈਂ ਕਿਹਾ ਮੈਨੂੰ ਪਤਾ ਨਹੀਂ। ਕਹਿੰਦੇ ਗੋਲੀ ਚੱਲੀ ਬਾਹਰ। ਮੈਂ ਬਾਹਰ ਆ ਕੇ ਦੇਖਿਆ, ਇੱਥੇ ਬੰਦੇ ਇਕੱਠੇ ਹੋਏ, ਕਹਿੰਦੇ ਤੇਰੇ ਗੋਲੀਆਂ ਕਿਸੇ ਨੇ ਗੇਟ 'ਚ ਮਾਰੀਆਂ, ਉੱਥੇ ਕੋਲ ਪਏ ਜੇ ਉਹ ਚੈੱਕ ਕੀਤਾ, ਦੇਖਿਆ।
ਮੇਰਾ ਨਾਮ ਤਜਿੰਦਰ ਸਿੰਘ, ਪਿੰਡ ਟਾਂਡਾ। ਹਾਂਜੀ।
ਤੇ ਕੀ ਰਾਤੀ ਵਾਕਿਆ ਹੋਇਆ, ਕੀ ਹੋਇਆ?
ਮੈਂ ਭਾਜੀ ਆਉਂਦਾ ਇਧਰੋਂ ਆਪਣੇ ਪਾਣੀ ਲਾ ਕੇ ਨਾ, ਰਾਤ ਸਾਢੇ ਬਾਰਾਂ, ਸਾਢੇ ਬਾਰਾਂ ਦੇ ਵਿੱਚ ਵਿੱਚ, ਤੇ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਨੇ ਮੂੰਹ ਲਪੇਟੇ, ਦੋ ਜਣੇ ਸੀ ਅਣਪਛਾਤੇ।
ਕਿੰਨੇ ਹਾਂਡੇ ਸੀ? ਇੱਕ ਕਿ ਦੋ?
ਇੱਕੋ ਹਾਂਡਾ ਸੀ। ਹਾਂਜੀ, ਤੇ ਮੈਂ ਵੇਖ ਕੇ ਤੇ ਘਬਰਾ ਗਿਆ। ਮੈਂ ਕਿਹਾ ਯਾਰ ਇਹ ਕੌਣ ਹੈ? ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ, ਮੇਰੇ ਕੋਲ ਟਾਰਚ ਹੀ ਇਕੱਲੀ। ਟਾਰਚ ਮਾਰੀ ਮੂੰਹ ਨੂੰ ਤੇ ਉਹ ਇੱਕ ਫਾਇਰ ਪਹਿਲਾਂ ਕੱਢਿਆ ਉਹਨਾਂ ਨੇ, ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਨੇ ਚੱਲਦੇ ਹਾਂਡੇ ਤੇ ਕੀਤਾ ਉਹਨਾਂ ਨੇ। ਹਾਂਜੀ, ਤੇ ਮੈਂ ਮਗਰ ਥੋੜੇ ਪਿੱਛੇ ਕੀਤਾ ਹੌਸਲਾ ਜਿਹਾ ਕਰਕੇ ਤੇ ਉਹ ਨਿਕਲ ਗਏ ਨਜ਼ਰ ਨੂੰ। ਹਾਂਜੀ।
ਮੋਟਰਸਾਈਕਲ ਕਿਹੜਾ ਸੀ?
ਮੋਟਰਸਾਈਕਲ ਸਪਲੈਂਡਰ ਸੀ।